Majithia ਦੀ ਕਰ ਰਹੇ ਹਾਂ। ਅੱਜ ਪੇਸ਼ੀ ਹੋਣੀ ਹੈ, ਪਰ ਦਿਨ ਚੜ੍ਹਦੇ ਹੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ। Bikram Majithia ਦੇ ਸਮਰਥਕਾਂ ਨੂੰ ਡਿਟੇਨ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਸੋ ਪੇਸ਼ੀ ਤੋਂ ਪਹਿਲਾਂ ਹੀ ਸਰਕਾਰ ਘਬਰਾ ਚੁੱਕੀ ਹੈ। Bikram Majithia ਦੇ ਸਮਰਥਕਾਂ ਨੂੰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਮੋਹਾਲੀ ਜਾ ਰਹੇ ਅਕਾਲੀ ਵਰਕਰਾਂ ਨੂੰ ਮੋਗਾ ਪੁਲਿਸ ਨੇ ਡਿਟੇਨ ਕਰ ਦਿੱਤਾ ਹੈ ਤੇ ਵਰਕਰਾਂ ਨੂੰ ਘਰ ਦੇ ਅੰਦਰ ਹੀ ਨਜ਼ਰਬੰਦ ਕੀਤਾ ਜਾ ਰਿਹਾ ਹੈ। ਸੋ ਵਰਕਰ ਇਕੱਠੇ ਨਾ ਹੋ ਜਾਣ, ਕਿਸੇ ਤਰ੍ਹਾਂ ਦੀ ਭੀੜ ਇਕੱਠੀ ਨਾ ਹੋ ਜਾਏ, ਸਮਰਥਕ ਇਕੱਠੇ ਨਾ ਹੋ ਜਾਣ। ਸਿਕੰਦਰ ਸਿੰਘ ਮਲੂਕਾ ਨੂੰ ਬਠਿੰਡਾ ਦੇ ਪਿੰਡ ਮਲੂਕਾ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਨੂੰ ਡਿਟੇਨ ਕਰ ਲਿਆ ਗਿਆ ਹੈ। ਅੰਮ੍ਰਿਤਸਰ ਤੇ ਬਠਿੰਡਾ ਦੇ ਵਿੱਚ ਵੀ ਪੁਲਿਸ ਨੇ ਅਕਾਲੀ ਵਰਕਰਾਂ ਨੂੰ ਰੋਕ ਦਿੱਤਾ ਹੈ। ਸੋ ਹਰ ਵਾਰ ਇਹੀ ਕਾਰਵਾਈ ਸਰਕਾਰ ਦੀ ਤੇ ਪੁਲਿਸ ਦੀ ਵੇਖਣ ਨੂੰ ਮਿਲਦੀ ਹੈ। ਜਦੋਂ ਜਦੋਂ Bikram Majithia ਨੂੰ ਗ੍ਰਿਫਤਾਰ ਕੀਤਾ, ਜਦੋਂ ਜਦੋਂ Bikram Majithia ਦੀ ਪੇਸ਼ੀ ਹੋਈ, ਉਦੋਂ ਉਦੋਂ ਇਸੇ ਤਰ੍ਹਾਂ ਦੀ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ।
ਸਰਕਾਰ ਬਹੁਤ ਹੀ ਬੁਖਲਾਹਟ ਦੇ ਵਿੱਚ ਹੈ। ਹਾਲਾਂਕਿ ਮੋਗੇ ਜ਼ਿਲ੍ਹੇ 'ਚ ਕੋਈ ਪ੍ਰੋਗਰਾਮ ਹੈ ਨਹੀਂ ਸੀ ਜਾਣ ਦਾ ਮਜੀਠੀਆ ਸਾਹਿਬ ਦੇ। ਚਲੋ ਜੇ ਜਾਣਾ ਵੀ ਹੈ ਤਾਂ ਆਪਦੇ ਲੀਡਰ ਦੀ ਮਗਰ ਹਰੇਕ ਹੀ ਜਾਂਦਾ, ਪਰ ਅੱਜ ਮੋਗੇ ਜ਼ਿਲ੍ਹੇ ਤੋਂ ਕੋਈ ਕਾਲ ਨਹੀਂ ਸੀ। ਪਰ ਫਿਰ ਵੀ ਸਰਕਾਰ ਰਾਤ ਦੇ ਚਲੋ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ ਭਜਾਈ ਫਿਰਦੀ ਹੈ। ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੇ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਕਤਲ ਹੋਈ ਜਾਂਦੇ ਆ, ਕੋਟਲੀ ਸਿੱਖਾਂ ਗੋਲੀ ਚੱਲੀ ਹੈ ਜਾਂ ਹੋਰ ਕਿੰਨੇ ਕਤਲ ਹੁੰਦੇ, ਉੱਧਰ ਫੋਰਸ ਨੂੰ ਲਾਇਆ ਜਾਵੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਗੈਂਗਸਟਰ ਆ ਜਿਹੜਾ ਜਾਂ ਵੱਡਾ ਕੋਈ ਦਹਿਸ਼ਤਗਰਦ ਫੜਿਆ ਤੁਸੀਂ ਵੀ ਜਿਹਦੀ ਬਾਬਤ ਇੰਨਾ ਲੋਕਾਂ ਨੂੰ ਡਿਟੇਨ ਕਰਨਾ ਸਭ ਤੋਂ ਮੰਦਭਾਗੀ ਗੱਲ ਆ ਤੇ ਮੈਂ ਸਰਕਾਰ ਦੀ ਨਿਖੇਧੀ।
ਸੋ ਅੱਜ ਮੋਹਾਲੀ ਕੋਰਟ ਦੇ ਵਿੱਚ ਇੱਕ ਵਾਰ ਫਿਰ ਤੋਂ Bikram Majithia ਨੂੰ ਪੇਸ਼ ਕੀਤਾ ਜਾਣਾ ਹੈ ਤੇ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਅਕਾਲੀ ਵਰਕਰਾਂ ਨੂੰ। ਸਾਡੇ ਦੋਵੇਂ ਸਾਥੀ ਰਵਿੰਦਰ ਮੀਤ ਤੇ ਮਨਜੋਤ ਕੰਗ ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ। ਤੇ ਮਨਜੋਤ, ਜਿਸ ਤਰੀਕੇ ਦੇ ਨਾਲ ਹੁਣ ਤਸਵੀਰਾਂ ਵੀ ਆ ਰਹੀਆਂ ਨੇ, ਜਾਣਕਾਰੀ ਆ ਰਹੀ ਹੈ ਕਿ ਅਕਾਲੀ ਵਰਕਰਾਂ ਨੂੰ, ਸਮਰਥਕਾਂ ਨੂੰ ਡਿਟੇਨ ਕੀਤੇ ਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿ ਅੱਜ ਵੀ ਕੋਈ ਪ੍ਰੋਗਰਾਮ ਸੀ ਮੋਹਾਲੀ ਦੇ ਵਿੱਚ ਇਹਨਾਂ ਵਰਕਰਾਂ ਦਾ ਕਿ ਇਕੱਠੇ ਹੋਵਾਂਗੇ Bikram Majithia ਦੇ ਹੱਕ ਦੇ ਵਿੱਚ?
ਦੇਖੋ ਰੁਚੀ, ਹਾਲਾਂਕਿ ਅਜੇ ਤੱਕ ਇਸ ਬਾਰੇ ਕੋਈ ਵੱਖਰੇ ਤੌਰ ਦੇ ਉੱਪਰ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਪਿਛਲੀ ਵਾਰ ਇੱਕ ਮੀਟਿੰਗ ਦੇ ਲਈ ਇਕੱਤਰ ਹੋਣ ਦੇ ਲਈ ਤਮਾਮ ਪੰਜਾਬ ਭਰ ਦੇ ਅਕਾਲੀ ਵਰਕਰਾਂ ਨੂੰ ਬੁਲਾਇਆ ਗਿਆ ਸੀਗਾ ਔਰ ਖਾਸ ਤੌਰ ਦੇ ਉੱਪਰ ਉੱਥੇ ਸੁਖਬੀਰ ਸਿੰਘ ਬਾਦਲ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਬੈਠਕ ਹੋਣੀ ਸੀ, ਮੀਟਿੰਗ ਹੋਣੀ ਸੀ। ਤਾਂ ਉਸ ਤੋਂ ਪਹਿਲਾਂ ਹੀ ਪਿਛਲੀ ਵਾਰ ਵੀ ਡਿਟੇਨ ਕੀਤਾ, ਤਾਂ ਅੱਜ ਰਾਤ ਤੋਂ ਯਾਨੀ ਕਿ ਜਿਹੜੀ ਅੱਜ ਤੜਕਸਾਰ ਤੋਂ ਹੀ ਇਹ ਕਾਰਵਾਈ ਜਿਹੜੀ ਸ਼ੁਰੂ ਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵਰਕਰ ਨੇ, ਅਕਾਲੀ ਵਰਕਰ ਨੇ ਜਾਂ ਫਿਰ ਜਿਹੜੇ ਸਮਰਥਕ ਨੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ, ਤਾਂ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ। ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ। ਜੇ ਕੋਈ ਜ਼ਬਰ ਕਰਦਾ ਹੈ ਕਿ ਅਸੀਂ ਜਾਣਾ ਹੈ ਤਾਂ ਉਸ ਨੂੰ ਡਿਟੇਨ ਕਰਕੇ ਪੁਲਿਸ ਨੇ ਜਿਹੜਾ ਆਪਣੇ ਨਾਲ ਵੱਖਰੇ ਤੌਰ ਦੇ ਉੱਪਰ ਰੱਖ ਲਿਆ ਗਿਆ। ਤਾਂ ਹੁਣ ਅੱਗੇ ਜਿਸ ਤਰੀਕੇ ਦੇ ਨਾਲ ਇੱਥੇ ਸੁਰੱਖਿਆ ਵੱਧਦੀ ਜਾਂਦੀ ਹੈ ਤਾਂ ਜ਼ਾਹਰ ਜਿਹੀ ਗੱਲ ਹੈ ਕਿ Bikram Singh Majithia ਨੂੰ ਜਦੋਂ ਪੇਸ਼ ਕਰਾਉਣਾ ਤਾਂ ਉਦੋਂ ਪੂਰਾ ਰਸਤਾ ਜਿਹੜਾ, ਕਿਉਂਕਿ ਆਮ ਕਰਕੇ ਦੂਸਰੇ ਰਸਤੇ ਰਾਹੀਂ Bikram Singh Majithia ਨੂੰ ਲੈ ਕੇ ਜਾਇਆ ਜਾਂਦਾ, ਪਰ ਅੱਜ ਜਿਹੜੇ ਹਿਸਾਬ ਦੇ ਨਾਲ ਇੱਥੇ ਫੋਰਸ ਲਗਾਈ ਗਈ ਹੈ ਤਾਂ ਐਵੇਂ ਯਾਨੀ ਕਿ ਪ੍ਰਤੀਤ ਹੋ ਰਿਹਾ ਕਿ ਇਸੇ ਰਸਤੇ ਥਾਣੀ ਲੈ ਕੇ ਆਉਣਗੇ। ਪਰ ਹਾਲਾਂਕਿ ਉਸ ਤੋਂ ਬਾਅਦ ਮੌਕੇ ਦੇ ਉੱਪਰ ਜਿਹੜਾ ਮੀਡੀਆ ਨੂੰ ਧੋਖਾ ਦੇਣਾ ਜਾਂ ਗੁੰਮਰਾਹ ਕਰਨਾ, ਇਹ ਲਗਾਤਾਰ ਜਿਹੜਾ ਤੀਸਰੀ ਵਾਰ ਅੱਜ ਹੋ ਸਕਦਾ ਹੈ, ਕਿਉਂਕਿ ਵਿਜੀਲੈਂਸ ਦੇ ਵਿੱਚ ਵੀ ਅਸੀਂ ਜਿਹੜੀ ਸਾਡੀਆਂ ਟੀਮਾਂ ਨੇ, ਸਾਡੇ ਸਹਿਯੋਗੀ ਨੇ, ਜਦੋਂ ਉੱਥੇ ਤਾਇਨਾਤ ਕੀਤੇ ਜਾਂਦੇ ਨੇ ਕਿ ਅਸੀਂ ਉਹ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾਈਏ ਆਪਣੇ ਦਰਸ਼ਕਾਂ ਨੂੰ, ਪਰ ਦੂਸਰੇ ਪਾਸੇ ਗੁੰਮਰਾਹ ਕਰਕੇ ਕਾਫਲਾ ਇੱਕ ਪਾਸੇ ਤਿਆਰ ਕੀਤਾ ਜਾਂਦਾ ਔਰ Bikram Singh Majithia ਨੂੰ ਦੂਸਰੇ ਰਸਤੇ ਰਾਹੀਂ ਬਾਹਰ ਕੱਢ ਦਿੱਤਾ ਜਾਂਦਾ। ਤਾਂ ਇਸੇ ਤਰੀਕੇ ਦੀ ਤਸਵੀਰ ਜਿਹੜੀ ਆ ਪਿਛਲੇ ਦੋ ਵਾਰ ਜਦੋਂ ਪੇਸ਼ੀ ਤੇ ਲਿਆਉਂਦੇ Bikram Singh Majithia ਦੇ ਨਾਲ ਕੀਤੀ ਗਈ, ਤਾਂ ਅੱਜ ਦੀ ਜਿਹੜੀ ਤਸਵੀਰ ਹੈ ਤਾਂ ਉਸ ਤੋਂ ਇਹੀ ਅੰਦਾਜ਼ਾ ਲਾਇਆ ਜਾ ਸਕਦਾ, ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਫੋਰਸ ਜਿਹੜੀ ਹੈ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ, ਦੋ ਜਿਹੜੇ ਐਸਐਚਓ ਰੈਂਕ ਦੇ ਅਧਿਕਾਰੀ ਨੇ ਔਰ ਉਸ ਤੋਂ ਪਿੱਛੇ ਦੋ ਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਨੇ ਉਹ ਤਾਇਨਾਤ ਕੀਤੇ ਹੋਏ ਨੇ। ਤਾਂ ਮੋਹਾਲੀ ਕੋਰਟ ਦੇ ਵਿੱਚ ਅੱਜ ਪੇਸ਼ੀ ਹੈ, ਤਾਂ ਪੇਸ਼ੀ ਦੇ ਵਿੱਚ ਵੱਖ-ਵੱਖ ਜਿਹੜੇ ਆਧਾਰ ਬਣਾ ਕੇ ਰਿਮਾਂਡ ਜਿਹੜਾ ਹੈ ਉਹ ਹਾਸਲ ਕਰਨ ਦੀ ਕੋਸ਼ਿਸ਼ ਵਿਜੀਲੈਂਸ ਵੱਲੋਂ ਕੀਤੀ ਜਾਣੀ ਹੈ। ਪਰ ਜ਼ਾਹਰ ਜਿਹੀ ਗੱਲ ਹੈ ਕਿ ਹੁਣ ਜਿਹੜਾ ਡੀਏ ਦਾ ਕੇਸ ਦਰਜ ਕੀਤਾ ਹੈ, ਪਰ ਨਾਮ ਜਿਹੜਾ ਫਿਰ ਤੋਂ ਹੀ ਯੁੱਧ ਨਸ਼ਾ ਵਿਰੁੱਧ ਲੈ ਕੇ ਕੀਤਾ ਗਿਆ, ਔਰ ਇਹ ਸਭ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਕਿਸ ਤਰੀਕੇ ਦੀ ਰਹਿੰਦੀ ਹੈ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਜੇਕਰ ਡੀਏ ਦਾ ਕੇਸ ਕੀਤਾ ਤਾਂ ਹੁਣ ਜਵਾਬ ਜਿਹੜਾ ਹੈ ਉਹ Shiromani Akali Dal ਦੀ ਜਿਹੜੀ ਲੀਗਲ ਟੀਮ ਹੈ ਉਹਨਾਂ ਵੱਲੋਂ ਵੀ ਜਿਹੜਾ ਵੱਖਰੇ ਤੌਰ ਦੇ ਉੱਪਰ ਪਟੀਸ਼ਨ ਹਾਈ ਕੋਰਟ 'ਚ ਵੀ ਪਾਈ ਹੈ, ਅੱਠ ਤਰੀਕ ਦੀ ਉਸ ਦੇ ਵਿੱਚ ਵੀ ਸੁਣਵਾਈ ਹੈ, ਪਰ ਉੱਥੇ ਵੀ ਬੜੀ ਹੈਰਾਨ ਕਰ ਦੇਣ ਵਾਲੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਜਦੋਂ ਰਿਮਾਂਡ ਨੂੰ ਚੈਲੰਜ ਕੀਤਾ ਗਿਆ, ਪਟੀਸ਼ਨ ਦਾਇਰ ਕੀਤੀ ਗਈ, ਤਾਂ ਉੱਥੇ ਰਿਮਾਂਡ ਆਰਡਰ ਜਿਹੜੇ ਸੀਗੇ ਉਹ ਨੈਟਵਰਕ ਤੇ ਜਿਹੜਾ ਸਰਵਰ ਦੇ ਉੱਤੇ ਅਪਲੋਡ ਨਹੀਂ ਸੀ ਕੀਤੇ ਗਏ, ਤਾਂ ਉਦੋਂ ਵੀ ਇੱਕ ਤਰੀਕੇ ਦੀ ਝਾੜ ਜਿਹੜੀ ਹੈ ਉਹ ਪਾਈ ਗਈ ਕਿ ਅਪਲੋਡ ਕਰਵਾਏ ਜਾਣ। ਜਿਹੜੇ ਉਸ ਸਮੇਂ ਸਪੈਸ਼ਲ ਪੀਪੀ ਸੀਗੇ ਜਾਂ ਪਬਲਿਕ ਪ੍ਰੋਸੀਕਿਊਟਰ ਸੀਗੇ ਉਹਨਾਂ ਨੂੰ ਕਿਹਾ ਗਿਆ, ਤਾਂ ਉਸ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਆਰਡਰ ਜਿਹੜੇ ਅਪਲੋਡ ਹੋਏ ਤਾਂ ਉਹਨਾਂ ਦੇ ਉੱਤੇ ਤਰੀਕ ਗਲਤ ਪਾਤੀ ਜਿਹੜੇ ਫਰੈਸ਼ ਰਿਮਾਂਡ ਆਰਡਰ ਸੀਗੇ। ਇਹ ਜ਼ਾਹਰ ਜਿਹੀ ਗੱਲ ਹੈ ਕਿ ਜਿਹੜੀ ਆਪਣੀ ਗੱਲ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਨਾ ਰੱਖ ਸਕਣ, ਜਿਸ ਕਰਕੇ ਅਜਿਹਾ ਜਿਹੜਾ ਪੂਰਾ ਤੱਥ ਰੱਖੇ ਜਾ ਰਹੇ ਨੇ, ਅਜਿਹੇ ਪ੍ਰਕਿਰਿਆ ਦੇ ਵਿੱਚ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ। ਸੋ ਹੁਣ ਅੱਠ ਤਰੀਕ ਦੀ ਤਾਂ ਪਹਿਲਾਂ ਹਾਈ ਕੋਰਟ ਸੁਣਵਾਈ ਹੈ, ਪਰ ਅੱਜ ਜਿਹੜੇ ਮੋਹਾਲੀ ਕੋਰਟ 'ਚ ਤੱਥ ਰੱਖੇ ਜਾਣੇ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜੋ ਛੱਬੀ ਤਰੀਕ ਤੋਂ ਲੈ ਕੇ ਅੱਜ ਤੱਕ ਹੋਇਆ, ਕਿਉਂਕਿ ਜਦੋਂ ਮੈਂ ਪਹਿਲਾਂ ਜ਼ਿਕਰ ਜਿਵੇਂ ਰੁਚੀ ਕਰ ਰਿਹਾ ਸੀਗਾ ਕਿ ਜਦੋਂ ਰਿਮਾਂਡ ਖਤਮ ਹੋਣ ਵਾਲਾ ਹੁੰਦਾ, ਇੱਕ ਦਿਨ ਬਚਦਾ, ਤਾਂ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਕਾਰਵਾਈ ਵੀ ਸ਼ੁਰੂ ਕਰਦੀ ਹੈ, ਜਦਕਿ ਇਹ ਬਾਅਦ ਦੇ ਵਿੱਚ ਅਦਾਲਤ ਦੇ ਵਿੱਚ ਤਰਕ ਦਿੱਤਾ ਜਾਂਦਾ ਹੈ ਕਿ Bikram Singh Majithia ਸਾਡੇ ਨਾਲ ਸਹਿਯੋਗ ਨਹੀਂ ਕਰ ਰਹੇ। ਪਰ ਜਿੱਥੇ ਜਿਹੜੀ ਲੀਗਲ ਟੀਮ ਹੈ ਜਾਂ ਫਿਰ ਐਡਵੋਕੇਟ ਨੇ Bikram Singh Majithia ਦੇ, ਤਾਂ ਜ਼ਾਹਰ ਜਿਹੀ ਗੱਲ ਹੈ ਉਹਨਾਂ ਵੱਲੋਂ ਵੀ ਇਹ ਸਵਾਲ ਉਠਾਏ ਜਾਂਦੇ ਨੇ ਕਿ ਜੇਕਰ ਤੁਹਾਡੀ ਕਸਟਡੀ ਦੇ ਵਿੱਚ ਹੈ Bikram Singh Majithia, ਤੁਸੀਂ ਉਹਨਾਂ ਨੂੰ ਨਾਲ ਲੈ ਕੇ ਜਾ ਰਹੇ ਹੋ ਤਾਂ ਸਹਿਯੋਗ ਕਿਵੇਂ ਨਹੀਂ ਕਰ ਰਹੇ? ਤਾਂ ਇਹ ਸਾਰੀਆਂ ਚੀਜ਼ਾਂ ਅੱਜ ਗਰਾਊਂਡ ਜਿਹੜੀਆਂ ਬਣਾ ਕੇ, ਆਧਾਰ ਬਣਾ ਕੇ ਮੋਹਾਲੀ ਅਦਾਲਤ ਦੇ ਵਿੱਚ ਵੀ ਰੱਖੀਆਂ ਜਾਣਗੀਆਂ, ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਵੀ ਰੱਖੀਆਂ ਜਾਣਗੀਆਂ। ਪਰ ਉਸ ਤੋਂ ਬਾਅਦ ਅਦਾਲਤ ਜਿਹੜੀ ਹੈ ਉਹ ਕਿਸ ਰੁਖ ਤੱਕ ਪਹੁੰਚਦੀ ਹੈ ਕਿ ਅੱਗੇ ਹੋਰ ਰਿਮਾਂਡ ਦਿੱਤਾ ਜਾਂਦਾ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ, ਇਹ ਜ਼ਾਹਰ ਜੀ ਗੱਲ ਹੈ ਅਜੇ ਦੇਖਣਾ ਹੋਵੇਗਾ।
ਹੂੰ
ਪਰ ਦੂਸਰੀ ਤਰਫ ਤੋਂ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਮੋਹਾਲੀ ਕੋਰਟ ਦੇ ਵਿੱਚ ਲਗਾਤਾਰ ਜਿਹੜੀ ਪੁਲਿਸ ਫੋਰਸ ਹੈ ਉਸ ਦੇ ਵਿੱਚ ਵਾਧਾ ਹੋ ਰਿਹਾ ਹੈ, ਤਾਂ ਹੁਣ ਜਿਹੜੀ ਇਹ ਤਸਵੀਰ ਕੀ ਨਿਕਲਦੀ ਹੈ ਇਹ ਹਾਲਾਂਕਿ ਇੱਥੇ ਦੇਖਣਾ ਹੋਵੇਗਾ।
ਬਿਲਕੁਲ। ਹੂੰ ਬਿਲਕੁਲ, ਤੇ ਠੀਕ ਠੀਕ ਹੈ ਮਨਜੋਤ, ਮੈਂ ਆਉਂਗੀ ਤੁਹਾਡੇ ਕੋਲ।
ਤਾਂ ਦੂਸਰੀ ਤਰਫ ਪੁਲਿਸ ਜਿਹੜੀ ਹੈ।
ਸਾਡੇ ਸਹਿਯੋਗੀ ਰਵਿੰਦਰ ਮੇਤ ਵਿਜੀਲੈਂਸ ਦਫ਼ਤਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਰਵਿੰਦਰ, ਵਿਜੀਲੈਂਸ ਦਫ਼ਤਰ ਦੇ ਬਾਹਰ ਕਿੰਨੀ ਕੁ ਹਲਚਲ, ਕੀ ਕੋਈ ਜਾਣਕਾਰੀ, ਕੋਈ ਤੁਹਾਡੇ ਕੋਲ ਸਮੇਂ ਸੰਬੰਧੀ ਕੋਈ ਜਾਣਕਾਰੀ?
ਬਿਲਕੁਲ, ਦੇਖੋ, ਦਸ ਵਜੇ ਤੋਂ ਬਾਅਦ ਜਿਹੜਾ ਹੈਗਾ ਮੋਹਾਲੀ ਕੋਰਟ ਦੇ ਵਿੱਚ Bikram Majithia ਨੂੰ ਪੇਸ਼ ਕੀਤਾ ਜਾ ਸਕਦਾ। ਹਾਲਾਂਕਿ ਤਿਆਰੀਆਂ ਲਗਾਤਾਰ ਕੀਤੀਆਂ ਜਾ ਰਹੀਆਂ।
ਹੂੰ
ਕੁਛ ਹੀ ਦੇਰ ਪਹਿਲਾਂ ਮੈਡੀਕਲ ਟੀਮ ਜਿਹੜੀ ਹੈਗੀ ਆ, ਜੋ Bikram Majithia ਦਾ ਮੈਡੀਕਲ ਹੋਣਾ ਹੁੰਦਾ ਕੋਰਟ ਜਾਣ ਤੋਂ ਪਹਿਲਾਂ, ਉਹ ਮੈਡੀਕਲ ਟੀਮ ਵੀ ਜਿਹੜੀ ਆ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਸਮੇਂ ਦੀਆਂ ਤਸਵੀਰਾਂ ਵਿਜੀਲੈਂਸ ਦਫ਼ਤਰ ਦੀਆਂ, ਜਿੱਥੇ ਕਿ ਆਮ ਤੌਰ ਤੇ ਇੰਨੀ ਕੁ ਨਫਰੀ ਤਾਂ ਰਹਿੰਦੀ ਹੈ, ਲੇਕਿਨ ਕੁਝ ਦੇਰ ਪਹਿਲਾਂ ਜਦੋਂ ਮੋਹਾਲੀ ਕੋਰਟ ਦੇ ਵਿੱਚ ਲਿਜਾਇਆ ਜਾਣਾ Bikram Majithia, ਉਸ ਤੋਂ ਪਹਿਲਾਂ ਜਿਹੜੀ ਹੈਗੀ ਹੈ ਨਫਰੀ ਵਧਾ ਦਿੱਤੀ ਜਾਂਦੀ ਹੈ।
ਹੂੰ
ਤਾਂ ਇਹ ਤਸਵੀਰਾਂ ਹੈਗੀਆਂ ਮੋਹਾਲੀ ਵਿਜੀਲੈਂਸ ਦਫ਼ਤਰ ਦੀ, ਅਠਾਹਠ ਸੈਕਟਰ ਦੇ ਵਿੱਚ ਇਹ ਦਫ਼ਤਰ ਹੈਗਾ। ਹਾਲਾਂਕਿ ਜਿਵੇਂ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ ਕਿ ਅਕਾਲੀ ਦਲ ਦੇ ਜਿਹੜੇ ਵਰਕਰ ਹੈਗੇ ਨੇ, ਲੀਡਰ ਹੈਗੇ ਨੇ, ਉਹਨਾਂ ਨੂੰ ਲਗਾਤਾਰ ਜਿਹੜਾ ਹੈਗਾ ਨਜ਼ਰਬੰਦ ਕੀਤਾ ਜਾ ਰਿਹਾ, ਲਗਾਤਾਰ ਹਾਊਸ ਅਰੈਸਟ ਇੱਕ ਤਰੀਕੇ ਨਾਲ ਕੀਤਾ ਜਾ ਰਿਹਾ। ਤਾਂ ਇਸ ਤਰੀਕੇ ਦੀ ਕਾਰਵਾਈ ਲਗਾਤਾਰ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਤਾਂ ਕਈ ਵਰਕਰ ਇਕੱਠੇ ਨਾ ਹੋਣ।
ਹੂੰ ਹੂੰ
ਦੂਸਰੀ ਗੱਲ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਜਦੋਂ ਕੋਰਟ ਦੇ ਵਿੱਚ ਲਿਜਾਇਆ ਜਾਂਦਾ Bikram Majithia ਨੂੰ, ਤਾਂ ਉਦੋਂ ਜਿਹੜੇ ਗੱਡੀਆਂ ਦੇ ਸ਼ੀਸ਼ੇ ਜਿਹੜੇ ਹੈਗੇ ਜ਼ੈਡ ਬਲੈਕ ਹੁੰਦੇ ਨੇ।
ਹੂੰ
ਕੋਰਟ ਦੇ ਵਿੱਚ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਚਾਦਰਾਂ ਲਗਾ ਦਿੱਤੀਆਂ ਜਾਂਦੀਆਂ, ਕਿਸੇ ਤਰੀਕੇ ਦਾ ਵਿਜ਼ੂਅਲ ਨਾ ਆਵੇ ਇਸ ਦੀ ਪੂਰੀ ਜਿਹੜੀ ਹੈਗੀ ਆ ਤਿਆਰੀ ਕੀਤੀ ਜਾਂਦੀ ਹੈ ਵਿਜੀਲੈਂਸ ਟੀਮ ਵੱਲੋਂ। ਤਾਂ ਇਸ ਤਰੀਕੇ ਦੇ ਹਾਲਾਤ ਇਸ ਸਮੇਂ ਬਣੇ ਹੋਏ ਨੇ ਕਿ ਜਿਹੜੇ ਵਰਕਰ ਹੈਗੇ ਨੇ ਅਕਾਲੀ ਦਲ ਦੇ, ਉਹ ਕਿਤੇ ਇਕੱਠੇ ਨਾ ਹੋ ਜਾਣ, ਕਿਉਂਕਿ ਪਿਛਲੀ ਵਾਰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਫਿਰ ਵੀ ਅੰਬ ਸਾਹਿਬ ਦੇ ਵਿੱਚ ਜਿਹੜੇ ਹੈਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਤਮਾਮ ਵਰਕਰ ਇਕੱਠੇ ਹੋ ਗਏ, ਮੀਟਿੰਗ ਰੱਖੀ ਗਈ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਵਿਜੀਲੈਂਸ ਦਫ਼ਤਰ ਵੱਲ ਵੀ ਵਧਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਪੁਲਿਸ ਵੱਲੋਂ ਉੱਥੇ ਹੀ ਜਿਹੜਾ ਹੈਗਾ ਰੋਕ ਲਿਆ ਗਿਆ ਵਰਕਰਾਂ ਨੂੰ।
ਹੂੰ
ਤਾਂ ਇਹ ਹਾਲਾਤ ਬਣੇ। ਉਸ ਤੋਂ ਬਾਅਦ ਤੁਸੀਂ ਆਪ ਹੀ ਦੇਖਿਆ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਆ ਰਹੇ ਸੀਗੇ, ਤਾਂ ਉਹਨਾਂ ਨੂੰ ਉਹਨਾਂ ਦੀ ਗੱਡੀ ਨੂੰ ਵੀ ਰੋਕ ਦਿੱਤਾ ਗਿਆ, ਉਹਨਾਂ ਨੂੰ ਵੀ ਗੁਰਦੁਆਰਾ ਸਾਹਿਬ ਤੱਕ ਨਹੀਂ ਪਹੁੰਚਣ ਦਿੱਤਾ ਗਿਆ।
ਹੂੰ
ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਮੱਥਾ ਟੇਕਣ ਜਾ ਰਿਹਾ ਉੱਥੇ, ਲੇਕਿਨ ਫਿਰ ਵੀ ਉੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਗਿਆ, ਹਿਰਾਸਤ 'ਚ ਲੈ ਲਿਆ ਗਿਆ। ਉਸ ਤੋਂ ਬਾਅਦ ਕਾਫੀ ਟਾਈਮ ਫੇਸ ਗਿਆਰਾਂ ਦੇ ਵਿੱਚ ਵੀ ਰੱਖਿਆ ਗਿਆ ਥਾਣੇ 'ਚ। ਤਾਂ ਇਹ ਜਿਹੜੀ ਪਿਕਚਰ ਲਗਾਤਾਰ ਸਾਹਮਣੇ ਆਉਂਦੀ ਰਹੀ ਹੈ, ਤਾਂ ਅੱਜ ਵੀ ਕੁਝ ਇਹੋ ਜਿਹੀ ਪਿਕਚਰ ਇੱਕ ਵਾਰ ਫਿਰ ਤੋਂ ਬਣਦੀ ਨਜ਼ਰ ਆ ਰਹੀ ਹੈ। ਉਸੇ ਤਰੀਕੇ ਦੇ ਨਾਲ ਵਰਕਰਾਂ ਨੂੰ, ਲੀਡਰਾਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕੀਤਾ ਜਾ ਰਿਹਾ, ਨਜ਼ਰਬੰਦ ਕੀਤਾ ਜਾ ਰਿਹਾ। ਉਸੇ ਤਰੀਕੇ ਦੇ ਨਾਲ ਹੀ ਜਿਹੜਾ ਹੈਗਾ ਤਿਆਰੀਆਂ ਜਿਹੜੀਆਂ ਹੈਗੀਆਂ ਸਿਕਿਉਰਿਟੀ ਨੂੰ ਲੈ ਕੇ ਕੀਤੀਆਂ ਜਾ ਰਹੀਆਂ। ਤਾਂ ਇਹ ਹਾਲ ਹੈਗੇ ਆ ਇਸ ਸਮੇਂ ਦੇ। ਹਾਲਾਂਕਿ ਜਿਵੇਂ ਮੈਂ ਪਹਿਲੇ ਜ਼ਿਕਰ ਕੀਤਾ, ਦਸ ਸਾਢੇ ਦਸ ਵਜੇ ਵਿਜੀਲੈਂਸ ਦੀ ਟੀਮ ਜਿਹੜੀ ਹੈਗੀ ਆ ਉਹ ਜਾਏਗੀ ਮੋਹਾਲੀ ਕੋਰਟ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਐਤਵਾਰ ਦਾ ਦਿਨ ਅੱਜ, ਲੇਕਿਨ ਫਿਰ ਵੀ ਜਿਹੜਾ ਹੈਗਾ ਐਤਵਾਰ ਦੇ ਦਿਨ ਵੀ, ਕਿਉਂਕਿ ਰਿਮਾਂਡ ਚਾਰ ਦਿਨਾਂ ਦਾ ਅੱਜ ਖਤਮ ਹੋਣਾ, ਤਾਂ ਅੱਜ ਇੱਕ ਵਾਰ ਫਿਰ ਤੋਂ ਵਿਜੀਲੈਂਸ ਦੀ ਟੀਮ ਵੱਲੋਂ ਰਿਮਾਂਡ ਮੰਗਿਆ ਜਾਏਗਾ।
ਹੂੰ
ਇਸ ਤੋਂ ਪਹਿਲਾਂ ਦੇਖੋ ਤੁਸੀਂ ਪੱਚੀ ਛੱਬੀ ਥਾਵਾਂ ਦੇ ਉੱਤੇ ਪਹਿਲਾਂ ਹੀ ਜਿਹੜੇ ਹੈਗੇ ਛਾਪੇਮਾਰੀ ਕਰਕੇ ਉੱਥੇ ਜਾਂਚ ਕਰ ਰਹੀ ਆ ਵਿਜੀਲੈਂਸ।
ਹੂੰ
ਗੋਰਖਪੁਰ, ਲਖਨਊ, ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਕਈ ਜਗ੍ਹਾ ਤੇ ਮਸ਼ੋਬਰਾ, ਬੱਦੀ, ਇਹ ਇਸ ਤਰ੍ਹਾਂ ਕੇ ਨਾਲ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਕੇ ਜਿਹੜਾ ਹੈਗਾ ਉਹ ਜਾਂਚ ਕਰ ਰਹੀ ਹੈ।
ਹੂੰ
ਲੇਕਿਨ ਹਾਲੇ ਤੱਕ ਜਿਹੜੀ ਗੱਲਬਾਤ ਸਾਹਮਣੇ ਆਈ ਹੈ ਉਹ ਇਹੀ ਹੈ ਕਿ ਵਿਜੀਲੈਂਸ ਕਹਿ ਰਹੀ ਹੈ ਕਿ Bikram Majithia ਸਪੋਰਟ ਨਹੀਂ ਕਰ ਰਹੇ।
ਬਿਲਕੁਲ।
ਖੁਦ ਵਿਜੀਲੈਂਸ ਦੀ ਟੀਮ ਜਿਹੜੀ ਹੈਗੀ ਆ ਉਹ ਜਾ ਰਹੀ ਹੈ, ਨਾਲ Bikram Majithia ਜਾ ਰਿਹਾ, ਤਾਂ ਫਿਰ ਸਪੋਰਟ ਨਹੀਂ ਕਿਵੇਂ ਕਰ ਰਹੇ, ਇਹ ਗੱਲ ਸਮਝ ਨਹੀਂ ਆ ਰਹੀ।
ਹੂੰ
ਤਾਂ ਹਾਲ ਫਿਲਹਾਲ ਤਾਂ ਇਹ ਇੱਕ ਸਿਨੈਰੀਓ ਪੂਰੇ ਓਵਰਆਲ ਤਰੀਕੇ ਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਣਿਆ ਹੋਇਆ। ਹਾਲਾਂਕਿ ਇਸ ਨੂੰ ਵੈਂਡੇਟਾ ਪੋਲਿਟਿਕਸ ਲਗਾਤਾਰ ਕਿਹਾ ਜਾ ਰਿਹਾ।
ਹੂੰ
ਆਪੋਜੀਸ਼ਨ ਦੇ ਵੀ ਦੇਖੋ ਲੀਡਰ ਸਾਰੇ ਉਹ ਇਹ ਕਹਿ ਰਹੇ ਕਿ ਇਹ ਤਰੀਕਾਕਾਰੀ ਗਲਤ ਹੈਗੀ ਹੈ, ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਹੁੰਦੀਆਂ, ਜਿਸ ਤਰੀਕੇ ਦੇ ਨਾਲ ਲਗਾਤਾਰ ਹਰਾਸ ਕੀਤਾ ਜਾ ਰਿਹਾ, ਇਹ ਤਰੀਕਾਕਾਰੀ ਗਲਤ ਹੈਗੀ ਹੈ, ਕਾਨੂੰਨ ਦੇ ਮੁਤਾਬਿਕ ਹੋਣਾ ਚਾਹੀਦਾ ਜੋ ਹੁੰਦਾ।
ਬਿਲਕੁਲ।
ਤਾਂ ਹਾਲ ਫਿਲਹਾਲ ਫੇਸ ਕੀਤਾ ਜਾ ਰਿਹਾ Bikram Majithia ਵੱਲੋਂ ਇਹ ਪੂਰਾ ਜਿਹੜਾ ਇਹ ਕੇਸ ਚੱਲ ਰਿਹਾ।
ਹੂੰ
ਹਾਲਾਂਕਿ ਇਹ ਕੇਸ ਆਮਦਨ ਤੋਂ ਜ਼ਿਆਦਾ ਸੰਪਤੀ ਦਾ ਹੈਗਾ। ਇਸ ਕੇਸ ਦੇ ਵਿੱਚ ਹਾਲੇ ਕਿ ਡਰੱਗ ਦੀ ਕੋਈ ਗੱਲ ਨਹੀਂ ਕੀਤੀ ਗਈ, ਕੋਈ ਕਨੈਕਟ ਨਹੀਂ ਡਰੱਗ ਨਾਲ ਕੀਤਾ ਗਿਆ।
ਹੂੰ
ਜੋ ਐਫ ਆਈ ਆਰ ਦੇ ਵਿੱਚ ਪੰਜ ਸੌ ਤੀਹ ਕਰੋੜ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ। ਇਹ ਸਾਰੀਆਂ ਚੀਜ਼ਾਂ ਹਾਲੇ ਤੱਕ ਸਾਹਮਣੇ ਆ ਰਹੀਆਂ। ਦੇਖੋ ਤੁਸੀਂ ਜਿਹੜੀ ਬਾਹਰ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਸਰਕਾਰ ਵੱਲੋਂ, ਮੰਤਰੀਆਂ ਵੱਲੋਂ, ਮੁੱਖ ਮੰਤਰੀ ਵੱਲੋਂ, ਉਹਦੇ ਵਿੱਚ Bikram Majithia ਦਾ ਨਾਮ ਨਹੀਂ ਕਿਤੇ ਲਿਆ ਜਾ ਰਿਹਾ।
ਬਿਲਕੁਲ, ਹਾਂ,
ਉੱਥੇ ਸਿਰਫ ਜਿਹੜਾ ਹੈਗਾ ਉਹ ਜਰਨੈਲ ਦੇ ਉੱਤੇ ਕਾਰਵਾਈ, ਇਹ ਗੱਲਬਾਤ ਕਹੀ ਜਾ ਰਹੀ ਹੈ, ਕਿਤੇ ਖੁੱਲ੍ਹ ਕੇ ਨਾਮ ਨਹੀਂ ਲਿਆ।
ਹੂੰ ਬਿਲਕੁਲ
ਹੁਣ ਦੇਖੋ ਤੁਸੀਂ ਸੈਸ਼ਨ ਦੋ ਦਿਨਾਂ ਦਾ ਬੁਲਾ ਲਿਆ ਗਿਆ ਸਰਕਾਰ ਵੱਲੋਂ, ਹੋ ਸਕਦਾ ਕੋਈ ਸੈਸ਼ਨ ਦੇ ਵਿੱਚ ਵੀ, ਦੋ ਦਿਨਾਂ ਦੇ ਸੈਸ਼ਨ ਦੇ ਵਿੱਚ ਵੀ ਇਹ ਗੱਲ ਜ਼ਿਕਰ ਹੋਵੇ, ਕਿਉਂਕਿ ਉੱਥੇ ਸ਼ੈਲਟਰ ਮਿਲ ਜਾਂਦਾ ਕਿਤੇ ਕਿਤੇ ਨਾ।
ਬਿਲਕੁਲ, ਹਾਂ, ਬਿਲਕੁਲ ਰਵਿੰਦਰ, ਠੀਕ ਹੈ। ਮਨਜੋਤ ਤੇ ਰਵਿੰਦਰ, ਸ਼ੁਕਰੀਆ, ਸਮਾਂ ਇਜਾਜ਼ਤ ਨਹੀਂ ਦੇ ਰਿਹਾ।